ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਪੰਜਾਬ ਤੋਂ ਪਰਮਜੀਤ ਸਿੰਘ ਭੁੱਲਾ ਬੋਲ ਰਿਹਾ ਜੀ। ਜੋ ਅੱਜ ਦਾ ਪ੍ਰੋਗਰਾਮ ਕਿਸਾਨ ਮਜ਼ਦੂਰ ਮੋਰਚੇ ਨੇ ਉਲੀਕਿਆ, ਪੰਜਾਬ ਭਰ ਵਿੱਚ ਮੋਟਰਸਾਈਕਲ ਮਾਰਚ ਕੱਢੇ ਜਾ ਰਹੇ ਆ, ਉਸੇ ਤਹਿਤ ਅੱਜ ਅਸੀਂ ਦਾਣਾ ਮੰਡੀ ਟਾਂਡਾ, ਜ਼ਿਲ੍ਹਾ ਹੁਸ਼ਿਆਰਪੁਰ ਵਿੱਚ ਇੱਕ ਬਹੁਤ ਵੱਡਾ ਲਾਮਿਸਾਲ ਇਕੱਠ ਇਕੱਠਾ ਹੋਇਆ ਹੈ। ਲੋਕ ਪੱਬਾਂ ਭਾਰ ਹੋ ਗਏ ਆ, ਅੱਕੇ ਲੋਕ ਝੰਡੇ, ਮੋਟਰਸਾਈਕਲ, ਗੱਡੀਆਂ ਲੈ ਕੇ ਬਾਹਰ ਆ ਗਏ ਆ ਤੇ ਸ਼ਾਮਾਂ ਤੱਕ ਕੇਜਰੀਵਾਲ ਜੁੰਡਲੀ ਦੀਆਂ ਨਾਸਾਂ 'ਚ ਧੂੰਆਂ ਦੇ ਦਿੱਤਾ ਜਾਊਗਾ। ਇਹਨਾਂ ਨੂੰ ਮਜਬੂਰ ਕਰ ਦਿਆਂਗੇ, ਇਹਨਾਂ ਨੂੰ ਆਪਣਾ ਥੁੱਕ ਕੇ ਚੱਟਣਾ ਪਊਗਾ। ਜਿਹੜੀ ਇਹ ਲੈਂਡ ਪੂਲਿੰਗ ਪਾਲਿਸੀ ਲੈ ਕੇ ਆਏ ਆ, ਇਹ ਵਾਪਸ ਜਾਊਗੀ। ਤੇ ਦੂਜਾ ਜੋ ਕਹਿੰਦੇ ਨਾ, ਮੰਨੂ ਸਾਡੀ ਦਾਤਰੀ, ਅਸੀਂ ਮੰਨੂ ਦੇ ਸੋਏ, ਜਿਉਂ-ਜਿਉਂ ਮੰਨੂ ਵੱਢਦਾ ਅਸੀਂ ਦੂਣ ਸਵਾਏ ਹੋਏ। ਜਦੋਂ ਮੋਦੀ ਨੇ ਸਾਡੇ ਤੇ ਵਾਰ ਕੀਤਾ ਸੀ, ਉਦੋਂ ਵੀ ਪੰਜਾਬ ਦੇ ਕਿਸਾਨਾਂ ਦਾ, ਮਜ਼ਦੂਰਾਂ ਦਾ, ਵਪਾਰੀਆਂ ਦਾ ਬੜਾ ਵੱਡੇ ਪੱਧਰ ਤੇ ਏਕਾ ਹੋਇਆ ਸੀ। ਤੇ ਭਗਵੰਤ ਮਾਨਾ ਤੇ ਕੇਜਰੀਵਾਲ ਸੁਣ ਲਓ, ਤੁਹਾਡਾ ਇਹ ਵਾਰ ਫਿਰ ਸਾਡੇ ਹੱਕ 'ਚ ਭੁਗਤਿਆ ਆ, ਜਿਹਨੇ ਸਾਡੇ ਏਕੇ ਕੀਤੇ ਆ, ਸਾਨੂੰ ਇਕੱਠਿਆਂ ਕੀਤਾ ਆ। ਤੇ ਪੰਜਾਬ ਦੀ ਇੱਕ ਇੰਚ ਜ਼ਮੀਨ ਤੇ ਕਿਸੇ ਵੀ ਕੀਮਤ ਤੇ ਕਬਜ਼ਾ ਬਰਦਾਸ਼ਤ ਨਹੀਂ ਕੀਤਾ ਜਾਊਗਾ। ਹੁਣ ਸਾਡਾ ਇਹ ਮੋ- ਅਹ ਜਿਹੜਾ ਮਾਰਚ ਆ, ਦਾਣਾ ਅਹ ਮੰਡੀ ਟਾਂਡੇ ਤੋਂ ਸ਼ੁਰੂ ਹੋਣ ਲੱਗਾ। ਟਾਂਡੇ ਸੌ ਸ਼ਹਿਰ ਦਾ ਪੂਰਾ ਰਾਉਂਡ ਲਾ ਕੇ ਵਾਇਆ ਖੁੱਡਾ ਦਸੂਹਾ ਪੁੱਜਾਂਗੇ। ਇਸੇ ਤਰ੍ਹਾਂ ਦਸੂਹੇ ਬਾਜ਼ਾਰ ਦਾ ਰਾਉਂਡ ਕੱਟ ਕੇ ਸ੍ਰੀ ਗਰਨਾ ਸਾਹਿਬ ਆ ਕੇ ਸਮਾਪਤੀ ਕੀਤੀ ਜਾਊਗੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਜਾਗਦੀਆਂ ਜ਼ਮੀਨਾਂ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਬੱਚਾ ਬੱਚੀ ਚੋਕ ਦਿਆਂਗੇ, ਜ਼ਮੀਨਾਂ ਤੇ ਹਮਲੇ ਰੋਕ ਦਿਆਂਗੇ। ਲੈਂਡ ਪੂਲਿੰਗ ਪਾਲਿਸੀ ਰੱਦ ਕਰੋ, ਰੱਦ ਕਰੋ, ਰੱਦ ਕਰੋ। ਜਾਗਦੀਆਂ ਜ਼ਮੀਨਾਂ ਜਿੰਦਾਬਾਦ।
ਲੈਂਡ ਪੂਲਿੰਗ ਪਾਲਸੀ ਰੱਦ ਕਰੋ। ਕਿਸਾਨ ਮਜ਼ਦੂਰ ਮੁਲਾਜ਼ਮ ਏਕਤਾ ਜਿੰਦਾਬਾਦ। ਕਿਸਾਨ ਮਜ਼ਦੂਰ ਮੁਲਾਜ਼ਮ ਏਕਤਾ ਜਿੰਦਾਬਾਦ। ਲੈਂਡ ਪੂਲਿੰਗ ਪਾਲਿਸੀ ਰੱਦ ਕਰੋ। ਕਿਸਾਨ ਮਜ਼ਦੂਰ ਮੁਲਾਜ਼ਮ ਏਕਤਾ ਜਿੰਦਾਬਾਦ।
ਜਾਗਦੀਆਂ ਜ਼ਮੀਨਾਂ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ।
ਲੱਡੂ ਚਲੇ ਮੁਰਦਾਬਾਦ। ਚੱਲ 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 ਜਵਾਨਾ ਚੱਲ, ਰੁਕਣਾ ਨਹੀਂਗਾ, ਤੁਰੇ ਚੱਲ ਸੱਜੇ ਮੁੜ। ਜਾਗਦੀਆਂ ਜ਼ਮੀਨਾਂ ਜਿੰਦਾਬਾਦ। ਉਹ ਸੱਜੇ ਮੁੜ ਵੀ ਸੱਜੇ। ਉਹ ਟ੍ਰੈਫਿਕ ਰੋਕ ਲਓ, ਕਿਹੜੀ ਟ੍ਰੈਫਿਕ ਰੋਕ ਲਓ। ਆ ਦੋ ਫਰੰਟੀਅਰ ਲਾਓ ਉੱਥੇ। ਉਹ ਟ੍ਰੈਫਿਕ। ਕੇਜਰੀਵਾਲ ਗੁੰਡਰੀ ਮੁਰਦਾਬਾਦ।
ਲੈਂਡ ਪੂਲਿੰਗ ਪਾਲਿਸੀ ਰੱਦ ਕਰੋ, ਰੱਦ ਕਰੋ, ਰੱਦ ਕਰੋ। ਲੈਂਡ ਪੂਲਿੰਗ ਪਾਲਸੀ ਰੱਦ ਕਰੋ, ਕਰੋ, ਰੱਦ ਕਰੋ। ਦਸਾਂ ਨੌਵਾਂ ਦੀ ਕਿਰਤ ਕਰਨ ਵਾਲਿਆਂ ਦਾ ਏਕਾ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਲੈਂਡ ਪੂਲਿੰਗ ਪਾਲਿਸੀ ਰੱਦ ਕਰੋ। ਤੇ ਜਦੋਂ ਉਹ ਪੈਸੇ ਨਾ ਦਿੱਤੇ ਗਏ ਤਾਂ ਉਹ ਜ਼ਮੀਨ ਆਟੋਮੈਟਿਕ ਸਰਕਾਰ ਦੀ ਹੋ ਜਾਣੀ ਆ। ਲੈ ਦੇ ਕੇ ਵੀ ਜਿਹੜੇ ਪੂੰਜੀਪਤੀ ਸੀਗੇ, ਉਹ ਤਾਂ ਫਿਰ ਵੀ ਕੁਝ ਦੇ ਕੇ ਜ਼ਮੀਨਾਂ ਖੋਹਦੇ ਸੀ। ਬਦਮਾਸ਼ੀ ਟਾਈਪ ਫੋਰਸਾਂ ਦੇ ਨਾਲ ਸਾਡੀਆਂ ਜ਼ਮੀਨਾਂ ਇਹ ਖੋਹਣੀਆਂ ਚਾਹੁੰਦਾ। ਤੁਹਾਡੀ ਜਿੰਨੀ ਆ ਗਿਣਤੀ ਆ, ਲਗਭਗ ਇੰਨੀ ਕੁ ਆਪਣੇ ਨਾਲ ਦਸੂਹੇ ਵੀ ਰਲ ਜਾਣੀ ਆ। ਮੈਂ ਤੁਹਾਡੇ ਸਾਰਿਆਂ ਦੇ ਅੱਗੇ ਹੱਥ ਬੰਨ੍ਹ ਕੇ ਬੇਨਤੀ ਕਰਦਾ ਕਿ ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਪੰਜਾਬ ਇੱਕ ਜਾਬਤਾਬੰਦ ਫੌਜ ਆ ਤੇ ਹੁਣ ਜਦੋਂ